ਤਾਂ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਚਰਨਜੀਤ ਸਿੰਘ ਬਰਾੜ ਸਾਡੇ ਨਾਲ ਜੁੜ ਚੁੱਕੇ ਨੇ। ਬਰਾੜ ਸਾਹਿਬ, ਅਕਾਲੀ ਦਲ ਦੇ ਵੱਲੋਂ ਪਹਿਲੀ ਜਿਹੜੀ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ ਔਰ ਜਿਹੜੇ ਜਿਹੜੇ ਉਮੀਦਵਾਰ ਐਲਾਨੇ ਗਏ ਨੇ, ਪਹਿਲਾ ਕਮੈਂਟ ਜਾਣਨਾ ਚਾਹਾਂਗੇ। ਪੂਰੀ ਤਿਆਰ ਹੈ ਪੂਰੀ ਟੀਮ?
ਸਭ ਤੋਂ ਪਹਿਲਾਂ ਤਾਂ ਮੈਂ ਵਿਸਾਖੀ ਦੇ ਪਵਿੱਤਰ ਤਿਉਹਾਰ ਦੀਆਂ, ਖਾਲਸਾ ਸਾਜਨਾ ਦਿਵਸ ਦੀਆਂ ਸਭ ਨੂੰ ਮੁਬਾਰਕਬਾਦ ਦਿੰਦਾ ਔਰ ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੁਆਰਾ ਜਿਹੜੇ ਪਹਿਲੇ 7 ਉਮੀਦਵਾਰ ਐਲਾਨੇ ਹੈ, ਮੈਂ ਉਹਨਾਂ ਨੂੰ ਲੱਖ ਲੱਖ ਵਾਰ ਮੁਬਾਰਕਬਾਦ ਦਿੰਦਾ ਔਰ ਉਹਨਾਂ ਦੇ ਜਿੱਤ ਦੇ ਲਈ ਕਾਮਨਾ ਵੀ ਕਰਦਾ।
ਜੀ ਜੀ। ਹੂੰ
ਔਰ ਮੈਂ ਕਹਿ ਸਕਦਾ ਕਿ ਇਹਦੇ ਚੋਂ ਜ਼ਿਆਦਾਤਰ ਲਗਭਗ ਸਾਡੇ ਜਿੰਨੇ ਵੀ ਸਾਰੇ ਕੈਂਡੀਡੇਟ ਅਨਾਉਂਸ ਕੀਤੇ ਗਏ ਹੈ, ਉਹ ਲਗਭਗ ਪਹਿਲਾਂ ਤੋਂ ਹੀ ਮੀਟਿੰਗਾਂ ਜਿਹੜੀਆਂ ਸਰਕਲ ਲੈਵਲ ਤੇ ਕਰ ਚੁੱਕੇ ਆ, ਕਿਉਂਕਿ ਅਬਜ਼ਰਵਰ ਦੇ ਤੌਰ ਤੇ ਜਾਂ ਜਿਸ ਤਰ੍ਹਾਂ ਕਹੀਏ ਕਿ ਪਹਿਲਾਂ ਹੀ ਜ਼ਿੰਮੇਵਾਰੀਆਂ ਦਿੱਤੀਆਂ ਸੀ ਔਰ ਲਗਭਗ ਪਾਰਟੀ ਦੇ ਵਿੱਚ ਤੈਅ ਹੀ ਸੀ ਕਿ ਕਿੱਥੋਂ ਕੌਣ ਲੜੇਗਾ।
ਹੂੰ ਹੂੰ
ਇਸ ਕਰਕੇ ਬਿਲਕੁਲ ਪੂਰੀ ਤਿਆਰੀ ਹੈ ਔਰ ਪਾਰਟੀ ਨੂੰ ਜਿਸ ਕਿਸਮ ਦਾ ਹੁੰਗਾਰਾ ਪਿਛਲੇ ਦਿਨਾਂ ਦੇ ਦੌਰਾਨ ਜਿਹੜੀ ਪੰਜਾਬ ਬਚਾਓ ਯਾਤਰਾ ਦੇ ਦੌਰਾਨ ਮਿਲਿਆ ਜਾਂ ਯੂਥ ਮਿਲਣੀ ਪ੍ਰੋਗਰਾਮਾਂ ਦੇ ਦੌਰਾਨ ਮਿਲਿਆ, ਜਾਂ ਅੱਜ ਜੋ ਹਾਲਾਤ ਪੰਜਾਬ ਦੇ ਬਣੇ ਹੋਏ ਹੈ ਕਿ ਪੰਜਾਬ ਇੱਕ ਐਸੇ ਦੌਰ ਵਿੱਚੋਂ ਗੁਜ਼ਰ ਰਿਹਾ ਹੈ ਜਿਹਦੇ ਵਿੱਚੋਂ ਇਹ ਲੱਗ ਰਿਹਾ ਕਿ ਪੰਜਾਬ ਨਾਲ ਜਿਹੜਾ ਹੈਗਾ ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਖੜਿਆ ਹੈ।
ਹੂੰ
ਇਸ ਕਰਕੇ
ਬਰਾੜ ਸਾਹਿਬ, ਜੀ ਜੀ, ਬਰਾੜ ਸਾਹਿਬ, ਜਿਹੜੀ ਤੁਸੀਂ ਜ਼ਿਕਰ ਕੀਤਾ ਪੰਜਾਬ ਬਚਾਓ ਯਾਤਰਾ ਦਾ, ਤੁਹਾਨੂੰ ਲੱਗਦਾ ਕਿ ਉਹਦਾ ਇੰਪੈਕਟ ਪਏਗਾ ਇਹਨਾਂ ਚੀਜ਼ਾਂ ਦੇ ਉੱਤੇ? ਕਿਉਂਕਿ ਜਿਸ ਲੈਵਲ ਦੇ ਉੱਤੇ ਲੋਕ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਵੀਡੀਓਜ਼, ਆਪ ਮੁਹਾਰੇ ਆ ਰਹੇ ਨੇ, ਤੁਹਾਨੂੰ ਲੱਗਦਾ ਕਿ ਉਮੀਦਵਾਰਾਂ ਨੂੰ ਵੀ ਬੂਸਟ ਅਪ ਕਰਨਗੀਆਂ ਇਹ ਚੀਜ਼ਾਂ?
ਦੇਖੋ, ਮੈਂ ਇੱਕ ਗੱਲ ਕਹਿ ਸਕਦਾ ਕਿ ਪੰਜਾਬ ਦੇ ਲੋਕਾਂ ਨੇ ਇੱਕ ਕਿਸਮ ਦਾ ਫੈਸਲਾ ਕਰ ਲਿਆ ਕਿ ਪੰਜਾਬ ਦੀ ਇੱਕੋ ਇੱਕ ਪਾਰਟੀ ਜਿਹੜੀ ਰੀਜਨਲ ਪਾਰਟੀ ਹੈ ਔਰ ਸਭ ਤੋਂ ਦੇਸ਼ ਦੀ ਪੁਰਾਣੀ ਪਾਰਟੀ ਹੈ, ਮਤਲਬ ਰੀਜਨਲ ਪਾਰਟੀ ਸਭ ਤੋਂ ਦੇਸ਼ ਦੀ ਪੁਰਾਣੀ ਪਾਰਟੀ ਹੈ, ਕਿ ਉਹਦੇ ਨਾਲ ਖੜਨ ਦਾ ਮਨ ਬਣਾ ਲਿਆ।
ਹੂੰ ਹੂੰ
ਔਰ ਇਹਦੇ 'ਚ ਕੋਈ ਅਤਕਥਨੀ ਨਹੀਂ ਹੋਊਗੀ ਜੇ ਪ੍ਰਮਾਤਮਾ ਮਿਹਰ ਕਰੇ ਤੇ ਲੋਕਾਂ ਦੇ ਮਨਾਂ ਦੇ ਵਿੱਚ ਵਸੇ ਤਾਂ ਜਿਸ ਤਰ੍ਹਾਂ ਦਾ ਰਿਜ਼ਲਟ 92 MLA ਜਿਤਾ ਕੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਚੁਕਾਇਆ ਸੀ, ਤੇ ਇਹ ਵੀ ਉਮੀਦ ਕਰਦੇ ਹਾਂ ਕਿ 13 ਦੀਆਂ 13 ਸੀਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਕੇ ਉਸੇ ਤਰ੍ਹਾਂ ਦਾ ਇਤਿਹਾਸ ਰਚਣਗੇ।
ਹੂੰ ਬਰਾੜ ਸਾਹਿਬ, ਇੱਕ ਦੋ ਹੋਰ ਸਵਾਲ ਨੇ। ਗੁਰਦਾਸਪੁਰ ਦੀ ਸੀਟ ਦੀ ਮੈਂ ਖਾਸ ਤੌਰ ਤੇ ਗੱਲ ਕਰਨੀ ਚਾਹਾਂਗਾ। ਦਲਜੀਤ ਸਿੰਘ ਚੀਮਾ ਹੋਰਾਂ ਨੂੰ ਉਤਾਰਿਆ, ਸੀਨੀਅਰ ਲੀਡਰ ਨੇ, ਸਾਬਕਾ ਮੰਤਰੀ ਵੀ ਰਹੇ ਨੇ, ਔਰ ਗੁਰਦਾਸਪੁਰ ਦੀ ਸੀਟ ਬੜੀ ਇਸ ਵਾਰ ਸਭ ਦੀਆਂ ਨਿਗਾਹਾਂ ਨੇ, ਕਿਉਂਕਿ ਸਨੀ ਦਿਓਲ ਹੋਰਾਂ ਦੇ ਵੱਲੋਂ ਜਿਸ ਲੈਵਲ ਦੇ ਉੱਤੇ ਲੋਕਾਂ ਨੂੰ ਨਿਗਲੈਕਟ ਕੀਤਾ ਗਿਆ 5 ਸਾਲ, ਉਸ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਕੁਝ ਫਾਇਦਾ ਹੋਵੇਗਾ ਇਸ ਚੀਜ਼ ਦਾ?
ਦੇਖੋ, ਮੈਂ ਇੱਕ ਗੱਲ ਦਾਅਵੇ ਨਾਲ ਕਹਾਂ ਕਿ ਜਿਹੜਾ ਇਹ ਸੈਲੀਬ੍ਰਿਟੀ ਹੋਏ ਜਾਂ ਕੋਈ ਇਸ ਕਿਸਮ ਦੀਆਂ ਗੱਲਾਂ ਹੋਈਆਂ, ਉਹਦੇ ਤੋਂ ਲੋਕ ਫੈਡ ਅਪ ਹੁੰਦੇ ਆ, ਕਿਉਂਕਿ ਉਹ ਬਾਅਦ ਚ ਟਾਈਮ ਨਹੀਂ ਦੇ ਪਾਉਂਦੇ।
ਹੂੰ
ਔਰ ਡਾਕਟਰ ਦਲਜੀਤ ਸਿੰਘ ਚੀਮਾ ਜਿਨ੍ਹਾਂ ਦਾ ਜਨਮ ਭੂਮੀ ਗੁਰਦਾਸਪੁਰ ਜ਼ਿਲ੍ਹਾ ਆ, ਤੇ ਔਰ ਇਸ ਕਰਕੇ ਮੇਰਾ ਖਿਆਲ ਹੈ ਕਿ ਉੱਥੋਂ ਦੀ ਸਾਰੀ ਲੀਡਰਸ਼ਿਪ ਕਈ ਵਾਰੀ ਇਹ ਹੁੰਦਾ ਕਿ ਕਿਹਦੇ ਤੇ ਸਹਿਮਤ ਹੁੰਦੇ ਆ, ਇਹ ਪ੍ਰਧਾਨ ਸਾਹਿਬ ਦਾ ਅਧਿਕਾਰ ਖੇਤਰ ਹੈ, ਉਹਨਾਂ ਨੇ ਸਾਰਿਆਂ ਨੂੰ ਭਰੋਸੇ 'ਚ ਲੈ ਕੇ ਸਾਰਿਆਂ ਨਾਲ ਗੱਲਬਾਤ ਕਰਕੇ ਤੇ ਉਹਨਾਂ ਨੂੰ ਗੁਰਦਾਸਪੁਰ ਉਤਾਰਿਆ, ਕਿਉਂਕਿ ਉਹਨਾਂ ਦਾ ਵੀ ਇੱਛਾ ਸੀ ਕਿ ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੜਾਂ, ਪਰ ਉੱਥੋਂ ਦੇ ਸਿਟਿੰਗ ਤੇ ਜਾਂ ਪਿਛਲੀ ਵਾਰੀ ਇਲੈਕਸ਼ਨ ਲੜੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਵੀ ਬੜੇ ਤੀਬਰਤਾ ਨਾਲ ਦਾਅਵੇਦਾਰੀ ਰੱਖੀ ਹੋਈ ਸੀ।
ਹੂੰ ਹੂੰ
ਤਾਂ ਦੋਨੇ ਹੀ ਨੇਤਾ ਜਿਹੜੇ ਸਾਡੇ ਹੈਗੇ ਆ ਮੂਹਰਲੀ ਕਤਾਰ ਦੇ ਨੇ ਔਰ ਮੇਰਾ ਖਿਆਲ ਹੈ ਕਿ ਇਹ ਬਹੁਤ ਚੰਗਾ ਹੋਇਆ ਕਿ ਗੁਰਦਾਸਪੁਰ ਉਹ ਡਾਕਟਰ ਚੀਮਾ ਜੀ ਲੜਨਗੇ ਔਰ ਅਨੰਦਪੁਰ ਸਾਹਿਬ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਲੜਨਗੇ ਔਰ ਦੋਨਾਂ ਵੱਡੇ ਕੱਦ ਦੇ ਲੀਡਰ ਨੇ ਔਰ ਉਮੀਦ ਕਰਦੇ ਹਾਂ ਕਿ ਸਾਰੇ ਧੜੇਬੰਦੀ ਤੋਂ ਉੱਪਰ ਉੱਠ ਕੇ ਪਾਰਟੀ ਦਾ ਤੇ ਉਮੀਦਵਾਰਾਂ ਦਾ ਸਾਥ ਦੇਣਗੇ।
ਔਰ ਬਰਾੜ ਸਾਹਿਬ, ਅੰਮ੍ਰਿਤਸਰ ਦੀ ਸੀਟ ਦਾ ਇੱਕ ਆਖਰੀ ਸਵਾਲ ਹੀ ਹੈ। ਅੰਮ੍ਰਿਤਸਰ ਦੀ ਸੀਟ ਤੇ ਵੀ ਬਹੁਤ ਇਸ ਵਾਰ ਫਸਵਾਂ ਮੁਕਾਬਲਾ ਦੇਖਣ ਨੂੰ ਮਿਲਿਆ, ਹਾਲਾਂਕਿ ਕੈਂਡੀਡੇਟ ਤੁਹਾਡੇ ਵੀ ਬਹੁਤ ਸਟਰੋਂਗ ਨੇ ਅਨਿਲ ਜੋਸ਼ੀ। ਇਸ ਸੀਟ ਨੂੰ ਕਿਵੇਂ ਐਨਾਲਾਈਜ਼ ਕਰਦੇ ਹੋ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਸਮਝ ਰੱਖਦੇ ਹੋ ਰਾਜਨੀਤਿਕ, ਤੁਸੀਂ ਮੰਚਾਂ ਦੇ ਉੱਤੇ ਵੀ, ਡਿਬੇਟਾਂ ਦੇ ਵਿੱਚ ਵੀ ਤੁਹਾਡੀ ਬਹੁਤ ਵਜ਼ਨਦਾਰ ਗੱਲ ਹੁੰਦੀ ਹੈ।
ਮੈਂ ਇੱਕ ਗੱਲ ਕਹਿ ਸਕਦਾ ਹਾਂ ਕਿ ਜਦੋਂ ਪੰਜਾਬ ਦੇ ਲੋਕ ਮਨ ਬਣਾਉਂਦੇ ਆ ਨਾ, ਜਿਵੇਂ ਪਿਛਲੇ ਵਾਰੀ ਸਾਨੂੰ ਵੀ ਨਹੀਂ ਅਹਿਸਾਸ ਹੋਣ ਦਿੱਤਾ ਤੇ ਕਾਂਗਰਸ ਪਾਰਟੀ ਜਿਹੜੀ ਰਾਜ ਸੱਤਾ ਸੀ ਉਹਨੂੰ ਵੀ ਨਹੀਂ ਅਹਿਸਾਸ ਹੋਣ ਦਿੱਤਾ, ਤੇ ਲੋਕਾਂ ਨੇ ਫੈਸਲਾ ਦੇਖੋ ਇਸ ਕਦਰ ਕੀਤਾ, ਇੱਕ ਸਿਰੇ ਲਾ ਕੇ ਛੱਡੀ ਗੱਲ।
ਹੂੰ ਹੂੰ
ਅੱਜ ਕਾਂਗਰਸ ਦਾ ਰਾਜ ਭਾਗ ਦੇਖ ਚੁੱਕੇ ਹੈ, ਦੂਸਰੇ ਨੰਬਰ ਤੇ ਜਿਹੜਾ ਸੀਗਾ ਆਮ ਆਦਮੀ ਪਾਰਟੀ ਦੇ 2 ਸਾਲ ਦੇਖ ਚੁੱਕੇ ਹੈ ਔਰ ਸਾਡੇ ਪਹਿਲਾਂ ਦੇ ਕੰਮ ਕੀਤੇ ਦਾ ਲੋਕਾਂ ਨੇ ਕੰਪੈਰੀਜ਼ਨ ਕੀਤਾ।
ਹੂੰ
ਅੱਜ ਲੋਕ ਢਿੱਡੋਂ ਮਨ ਬਣਾ ਚੁੱਕੇ ਨੇ ਕਿ ਕੰਮ ਤਾਂ ਇਹੀ ਪਾਰਟੀ ਕਰਦੀ ਹੈ ਔਰ ਇਹਨਾਂ ਨੂੰ ਥਾਪੜਾ ਦੇਈਏ। ਇਸ ਕਰਕੇ ਉੱਥੇ 5 ਸੀਟਾਂ ਦਿਹਾਤ ਦੀਆਂ, ਜਿਹਦੇ ਚ ਬਹੁਤਾਤ ਜਿਹੜੀ ਵੋਟ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੈਗੀ ਹੈ ਔਰ 4 ਸੀਟਾਂ ਭਾਵੇਂ ਸ਼ਹਿਰੀ ਦੀਆਂ, ਸ਼ਹਿਰੀ ਦੇ ਵਿੱਚ ਅਨਿਲ ਜੋਸ਼ੀ ਜੀ ਦਾ ਖੁਦ ਆਪਣਾ ਚੰਗਾ ਪ੍ਰਭਾਵ ਹੈ। ਇਸ ਕਰਕੇ ਉਮੀਦ ਕਰਦੇ ਹਾਂ ਪ੍ਰਮਾਤਮਾ ਮਿਹਰ ਕਰੇ, ਕੱਲੀ ਅੰਮ੍ਰਿਤਸਰ ਦੀ ਨਹੀਂ, ਮੈਂ ਕਹਿ ਸਕਦਾ ਕਿ 13 ਦੀਆਂ 13 ਸੀਟਾਂ ਜਿਹੜੀਆਂ ਇਸ ਵਾਰ ਜਿੱਤਾਂਗੇ।
ਧੰਨਵਾਦ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਚਰਨਜੀਤ ਸਿੰਘ ਬਰਾੜ ਜੁੜੇ।